ਪਉੜੀ। ਸਤਿਗੁਰ ਵਿਟਹੁ ਵਾਰਿਆ, ਜਿਤੁ ਮਿਲੀਐ ਖਸਮੁ ਸਮਾਲਿਆ।
ਸਤਿਗੁਰ ਵਿਟਹੁ ਵਾਰਿਆ, ਮੈਂ ਸਤਿਗੁਰ ਤੋਂ ਆਪਣਾ ਆਪ ਕੁਰਬਾਨ ਕਰ ਦਿੱਤਾ, ਜਿਹਦੇ ਨਾਲ ਮਿਲ ਕੇ, ਜਿਤ ਮਿਲੀਐ ਮੈਂ ਖਸਮ ਦੇ ਵਿੱਚ ਸਮਾ ਗਿਆ।
ਖਸਮੁ ਸਮਾਲਿਆ।
ਆਪਣੀ ਹੱਡ ਬੀਤੀ ਹੈ, ਹੱਡ ਬੀਤੀ ਹੈ। ਮੈਂ ਉਹ ਸਤਿਗੁਰ ਤੇ ਕੁਰਬਾਨ ਹੋਇਆ ਜਿਹਦੇ ਨਾਲ ਮਿਲ ਕੇ ਖਸਮ ਸਮਾਲਿਆ, ਸਣੇ ਸਤਿਗੁਰ ਖਸਮ ਸਮਾਇਆ।
ਖਸਮ ਸਮਾਲਿਆ।
ਇਹ ਨਹੀਂ ਵੀ ਸਤਿਗੁਰ ਬਾਹਰ ਰਹਿ ਗਿਆ, ਤੂੰ ਸਮਾ ਗਿਆ। ਮਿਲੀਐ, ਮਿਲ ਕੇ, ਇੱਕ ਹੋ ਕੇ ਉਹਦੇ ਨਾਲ
ਖਸਮ ਸਮਾਲਿਆ।
ਤਾਂ ਸਮਾਇਆ, ਮਿਲੀਐ। ਦੋਏ ਇਕੱਠੇ ਸਮਾਏ ਨੇ। ਖਸਮ ਕੌਣ ਹੈ ਇੱਥੇ? ਸ਼ਬਦ। ਇੱਕ ਹੋ ਕੇ ਸਮਾਇਆ। ਇਹ ਗੁਰ ਚੇਲੇ ਦੀ ਰਹਿਰਾਸ ਹੈ। ਇਹ ਚੇਲਾ, ਉਹ ਸਤਿਗੁਰ ਹੈ। ਸਤਿਗੁਰ ਔਰ ਚੇਲਾ ਦੋਏ ਸਮਾਏ ਨੇ। ਕਿਹਦੇ ਚ? ਖਸਮ ਚ, ਸੱਚ ਚ। ਤੇ ਸੱਚ ਆਇਆ ਨਾ।
ਸੱਚ ਸਮੈ ਖਸਮ।
ਸੱਚ ਮੈਂ ਸਭ ਸਮਾਵੈ।
ਸੱਚ ਮੈਂ ਸਭ, ਸੱਚ ਮੈਂ ਆਛੇ ਸੱਚ ਰਹੇ, ਸਭ ਕੋ ਸੱਚ ਸਮਾਵੈ।
ਸਭ ਕੋ ਸੱਚ ਸਮਾਵੈ, ਸੱਚ ਸਭਨਾ ਕਾ ਖਸਮ ਹੈ। ਸੱਚ ਨੂੰ ਖਸਮ ਕਿਹਾ ਹੈ ਨਾ। ਸੱਚ ਵਿੱਚ ਸਮਾਉਣ ਵਾਸਤੇ ਸਤਿਗੁਰ ਨਾਲ ਹੀ ਚਾਹੀਦਾ, ਸਤਿਗੁਰ ਨੇ ਵਿੱਚੇ ਸਮਾਉਣਾ ਨਾਲ। ਇਸ ਕਰਕੇ ਸਤਿਗੁਰ ਬਾਹਰ ਨਹੀਂ ਹੋ ਸਕਦਾ। ਇਹ ਆਪੇ ਸਤਿਗੁਰ ਹੈ, ਆਪੇ ਚੇਲਾ ਹੈ। ਅੱਧਾ ਚੇਲਾ ਜਿਹੜਾ ਸਰੀਰ ਚ ਰਲਿਆ ਸੀ, ਉਹ ਚੇਲਾ ਹੈ, ਜਿਹੜਾ ਸਰੀਰ ਤੋਂ ਸਾਹ ਲੈਂਦਾ ਸੀ, ਉਹ ਸਤਿਗੁਰ ਹੈ। ਸਤਿਗੁਰ ਤੇ ਖਾਲੀ ਕੋਈ ਨਹੀਂ। ਸਤਿਗੁਰ ਹੁੰਦਾ ਹੀ ਨਹੀਂ ਦੂਆ ਆਦਮੀ। ਜੇ ਹੁੰਦਾ, ਉਹ ਆਪਣੇ ਵਾਸਤੇ ਹੀ ਹੁੰਦਾ ਸਤਿਗੁਰ। ਤੁਹਾਡੀ ਬਾਂਹ ਫੜ ਕੇ ਕੁਝ ਨਹੀਂ ਕਰ ਸਕਦਾ। ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਠੀਕ ਹੈ, ਉਹਦਾ ਗਿਆਨ ਸਤਿਗੁਰ ਹੁੰਦਾ ਤੁਹਾਡੇ ਵਾਸਤੇ, ਉਹਦਾ ਗਿਆਨ ਸਤਿਗੁਰ ਹੈ, ਆਪ ਸਤਿਗੁਰ ਨਹੀਂ ਹੈ ਤੁਹਾਡੇ ਵਾਸਤੇ।
ਸਤਿਗੁਰ ਤਿਸ ਕਾ ਨਾਉ।
ਹਾਂ, ਉਹਦਾ ਗਿਆਨ ਤੁਹਾਡੇ ਵਾਸਤੇ ਸਤਿਗੁਰ ਹੈ। ਉਹ ਆਪਣੇ ਮਨ ਵਾਸਤੇ ਸਤਿਗੁਰ ਹੈ। ਮਨ ਨੂੰ ਆਪਣੇ ਨੂੰ ਲਿਜਾ ਕੇ ਸਮਾ ਸਕਦਾ ਹੈ, ਆਪੇ ਸਮਾ ਸਕਦਾ ਹੈ। ਤੁਹਾਨੂੰ ਸਮਾਉਣ ਦੀ ਵਿਧੀ ਦੱਸ ਸਕਦਾ ਹੈ। ਤੁਹਾਡੇ ਵਾਸਤੇ ਉਹਦਾ ਗਿਆਨ ਹੈ ਸਤਿਗੁਰ ਹੈ। ਸਾਡੇ ਵਾਸਤੇ ਸਤਿਗੁਰ ਤੇ ਖਾਲੀ ਤਾਂ ਕੋਈ ਵੀ ਨਹੀਂ। ਉਹ ਜਿਹੜਾ ਜਦ ਉਹਦਾ ਨਾਂ ਸਤਿਗੁਰ, ਜਿਹੜਾ ਗਿਆਨ ਸਤਿਗੁਰ ਹੈ, ਜਿਹੜਾ ਸਾਡਾ ਗੁਰ ਹੈ ਨਾ ਅੰਦਰ ਪਹਿਲਾਂ, ਉਹਨੇ ਆਪੇ ਸਤਿਗੁਰ ਬਣ ਜਾਣਾ। ਉਹਨੇ ਹੀ ਸਤਿਗੁਰ ਬਣਨਾ ਨਾ, ਸੱਚ ਦਾ ਗਿਆਨ ਹਾਸਲ ਕਰਕੇ ਗੁਰ ਨੇ ਹੀ ਸਤਿਗੁਰ ਬਣਨਾ। ਗੁਰ ਚੇਲੇ ਰਹਿਰਾਸ ਕੀ, ਨਾਨਕ ਸਲਾਮਤ ਥੀਵਦੇ। ਸੱਤਾ ਬਲਵੰਡ ਕਹਿੰਦਾ ਕਿ ਗੁਰ ਚੇਲੇ ਰਹਿਰਾਸ ਕੀ, ਜਾਂ ਗੁਰ ਔਰ ਚੇਲੇ ਨੇ ਇਕੱਠੇ ਰਹਿਰਾਸ ਕੀ? ਨਾਨਕ ਸਲਾਮਤ ਥੀਵਦੇ, ਫਿਰ ਤਾਂ ਸਲਾਮਤ ਨੇ, ਸਦਾ ਸਲਾਮਤ ਨਿਰੰਕਾਰ। ਉਹ ਉਹੀ ਨਿਰੰਕਾਰ ਹੋ ਗਏ, ਗੁਰ ਚੇਲਾ ਇਕੱਠੇ ਹੋ ਕੇ ਸਲਾਮਤ ਨੇ, ਸਦਾ ਸਲਾਮਤ ਹੈ। ਫਿਰ ਉਹ ਨਿਰੰਕਾਰ ਹੈ, ਉਹ ਯੂਨਿਟੀ ਹੈ, ਨਿਰੰਕਾਰ ਇੱਕ ਦਾ ਨਾਮ ਨਿਰੰਕਾਰ ਹੈ, ਉਹ ਸਦਾ ਸਲਾਮਤ ਹੈ। ਜੋ ਨਿਰੰਕਾਰ ਹੋ ਗਿਆ, ਇੱਕ ਹੋ ਗਿਆ, ਉਹ ਸਦਾ ਸਲਾਮਤ ਹੈ।
ਸਤਿਗੁਰ ਵਿਟਹੁ ਵਾਰਿਆ ਜਿਤੁ ਮਿਲੀਐ ਖਸਮੁ ਸਮਾਲਿਆ। ਜਿਨਿ ਕਰ ਉਪਦੇਸ਼ ਗਿਆਨ ਅੰਜਨ ਦੀਆ।
ਕਰ ਉਪਦੇਸ਼ ਗਿਆਨ ਅੰਜਨ ਦੀਆ। ਗਿਆਨ ਅੰਜਨ ਦਿੱਤਾ, ਉਹਦਾ ਗਿਆਨ ਹੈ ਸਾਡੇ ਵਾਸਤੇ ਸਤਿਗੁਰ।
ਅੰਜਨ।
ਅੰਜਨ ਹੈ, ਅੰਜਨ ਬੁੱਧੀ 'ਚ, ਅੱਖ 'ਚ ਜਿਵੇਂ ਸੁਰਮਾ ਪਾਈਦਾ, ਬੁੱਧੀ 'ਚ ਉਹ ਪਾਇਆ, ਬੁੱਧੀ ਦਾ ਭਰਮ ਦੂਰ ਹੋ ਗਿਆ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ, ਬੁੱਧੀ ਦੀ ਅਗਿਆਨਤਾ ਦੂਰ ਹੋ ਗਈ। ਉਹਦਾ ਜਿਹੜਾ ਗਿਆਨ ਹੈ, ਉਹੀ ਸਾਡੇ ਵਾਸਤੇ ਅੰਜਨ ਹੈ, ਉਹੀ ਸਤਿਗੁਰ ਹੈ ਸਾਡੇ ਵਾਸਤੇ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ।
ਗਿਆਨ ਅੰਜਨ ਦੀਆ। ਇਨ੍ਹੀ ਨੇਤਰੀ ਜਗਤ ਨਿਹਾਲਿਆ।
ਇਨ੍ਹੀ ਨੇਤਰੀ ਜਗਤ ਨਿਹਾਲਿਆ। ਫੇਰ ਆ ਸੰਸਾਰ ਪਤਾ ਲੱਗਿਆ ਕੀ ਹੈ। ਪਹਿਲਾਂ ਤਾਂ ਕੁਝ ਹੋਰ ਹੀ ਦੀਂਹਦਾ ਸੀ, ਇਹ ਸੰਸਾਰ ਕੁਝ ਹੋਰ ਹੀ ਦੀਂਹਦਾ ਸੀ। ਫੇਰ ਅਸਲੀ ਚਿਹਰਾ ਇਹਦਾ, ਅਸਲੀ ਚਿਹਰਾ ਫੇਰ ਆਇਆ ਸਾਹਮਣੇ ਸੰਸਾਰ ਦਾ। ਪਹਿਲਾਂ ਕੁਝ ਹੋਰ ਲੱਗਦਾ ਸੀ, ਫੇਰ ਕੁਝ ਹੋਰ ਲੱਗਦਾ ਹੈ ਸੰਸਾਰ। ਫੇਰ ਤਾਂ ਜਾਲ ਲੱਗਦਾ, ਫਿਰ ਜਾਲ। ਇਹ ਸੰਸਾਰ ਸਗਲਾ ਹੈ ਸੁਪਨਾ। ਜੇ ਸੱਚ ਮੰਨ ਲਿਆ ਤੇ ਜਾਲ ਹੈ, ਜੇ ਸੁਪਨਾ ਮੰਨ ਲਿਆ ਫਿਰ ਘੱਟ, ਫਿਰ ਕਾਹਦਾ ਫਿਕਰ? ਫਿਰ ਸੁਪਨਾ ਭਾਸਦਾ ਸੰਸਾਰ। ਹਾਂ ਤਾਂ ਅਸੀਂ ਕਹਿੰਦੇ ਆ ਸੁਪਨਾ ਐਵੇਂ ਹੀ, ਐ ਕਹਿਣ ਨੂੰ ਕੀ ਆ, ਸੁਣ ਲਿਆ ਕਹਿ ਦਿੱਤਾ ਸੁਪਨਾ, ਮੰਨਿਆ ਥੋੜੀ ਹੈ ਸੁਪਨਾ। ਜਦ ਦੇਖਦਾ ਨੇਤਰੀ ਜਗਤ ਨਿਹਾਲਿਆ, ਫਿਰ ਮੰਨਦਾ ਹੈ, ਮੰਨਦਾ ਜ਼ਿਆਦਾ ਜਾ ਕੇ ਜਦ ਦੇਖ ਲੈਂਦਾ। ਜਬ ਲਗ ਨਾ ਦੇਖੂੰ ਆਪਣੀ ਕਹਿੰਦੇ ਨੇ ਨਾ ਉਹ ਤਾਂ ਹੀ ਹਿੰਦੂ, ਤਬ ਲਗ ਨਾ ਮਾਨੂ ਗੁਰ ਕੀ
ਨੈਣੀ। ਕਹਿਣੀ।
ਗੁਰ ਕੀ ਕਹਿਣੀ, ਫੇਰ ਮੰਨੀ ਵੀ ਗੱਲ ਤਾਂ ਉਹੀ ਹੈ, ਜੈਸਾ ਸਤਿਗੁਰ ਸੁਣੀਦਾ ਐਸੋ ਹੀ ਮੈਂ ਡੀਠ।
ਐਸੋ ਹੀ ਮੈਂ ਡੀਠ।
ਦੇਖ ਲਿਆ।
ਖਸਮ ਛੋੜ ਦੂਜੇ ਲੱਗੇ ਡੂਬੇ ਸੇ ਵਣਜਾਰਿਆ।
ਹੁਣ ਜਿਹੜੇ ਸੱਚ ਨੂੰ ਛੱਡ ਕੇ ਦੂਜੇ ਪਾਸੇ ਲੱਗੇ ਹੋਏ ਨੇ, ਮਾਇਆ ਵਾਲੇ ਪਾਸੇ ਲੱਗੇ ਹੋਏ ਨੇ,
ਡੂਬੇ ਸੇ ਵਣਜਾਰਿਆ।
ਰਾਜ ਭਾਗ 'ਚ ਲੱਗੇ ਹੋਏ ਨੇ, ਉਹ ਕੌਣ ਨੇ? ਡੁੱਬੇ ਸੇ ਵਣਜਾਰਿਆ। ਉਹ ਵਣਜਾਰੇ ਸਭ ਡੁੱਬ ਜਾਣਗੇ। ਦੱਸੋ ਕਿਹੜਾ ਬਚਦਾ ਇਹਨਾਂ ਚੋਂ? ਸਿੱਖਾਂ 'ਚੋਂ ਬਚਦਾ ਕੋਈ?
ਕੋਈ ਨਹੀਂ ਬਚਦਾ। ਖਾਲਿਸਤਾਨ ਦਾ ਹਾਮੀ ਇੱਕ ਨਹੀਂ ਬਚਦਾ। ਰਾਜ ਦਾ ਹਾਮੀ ਇੱਕ ਨਹੀਂ ਬਚਦਾ, ਰਾਜ ਕਰੇਗਾ ਇੱਕ ਵੀ ਨਹੀਂ, ਸਭ ਡੁੱਬੇ ਸੇ ਵਣਜਾਰਿਆ, ਇੱਕ ਵੀ ਨਹੀਂ ਬਚ ਸਕਦਾ। ਕਹਿੰਦਾ ਗੁਰਬਾਣੀ ਝੂਠੀ ਹੈ, ਜੇ ਗੁਰਬਾਣੀ ਸੱਚੀ, ਇੱਕ ਨਹੀਂ ਬਚਦਾ ਇਹਨਾਂ 'ਚ। ਖਸਮ ਛੋਡ ਸੱਚ ਨੂੰ ਛੱਡ ਕੇ ਜਿਹੜੇ ਸੰਸਾਰ ਨਾਲ ਜੁੜੇ ਹੋਏ ਨੇ, ਕੂੜ ਨਾਲ।
ਦੂਜੇ ਲੱਗੇ। ਕੂੜ ਸਭ ਸੰਸਾਰ।
ਕੂੜ ਸਭ ਸੰਸਾਰ ਹੈ। ਦੂਜੇ ਲੱਗੇ, ਦੂਜਾ ਕੀ ਹੈ? ਦੂਜਾ ਸੰਸਾਰ ਹੈ। ਜਾਂ ਮਾਇਆ ਹੈ, ਜਾਂ ਸੱਚ ਹੈ, ਜਾਂ ਜੋਤ ਹੈ, ਜਾਂ ਜਾਤ ਹੈ। ਜੋਤ ਨੂੰ ਛੱਡ ਕੇ ਜਾਤ ਨਾਲ ਜੁੜ ਗਏ ਜਿਹੜੇ, ਮਾਇਆ ਨਾਲ ਜੁੜ ਗਏ, ਡੁੱਬੇ ਸੇ ਵਣਜਾਰਿਆ। ਉਹ ਵਣਜਾਰੇ ਸਾਰੇ ਹੀ ਨਾ ਡੁੱਬ ਗਏ, ਡੁੱਬ ਜਾਣਗੇ, ਡੁੱਬੇ ਹੋਏ ਹੀ ਨੇ। ਸਿੱਖ ਨਹੀਂ ਡੁੱਬ ਸਕਦਾ ਜੇ ਸਿੱਖ ਹੋਵੇ। ਜਿਹੜਾ ਡੁੱਬਦਾ ਉਹ ਸਿੱਖ ਨਹੀਂ ਹੁੰਦਾ, ਜਿਹੜਾ ਸਿੱਖ ਆ ਉਹ ਡੁੱਬ ਨਹੀਂ ਸਕਦਾ।
ਸਤਿਗੁਰੂ ਹੈ ਬੋਹਿਥਾ ਵਿਰਲੇ ਕਿਨੈ ਵਿਚਾਰਿਆ।
ਸਿੱਖ ਗੁਰੂ ਦਾ ਹੁੰਦਾ, ਜਿਹਨੇ ਸਿੱਖਿਆ ਲੈ ਲਈ, ਉਹ ਵੀ ਡੁੱਬ ਜਾਵੇ, ਕਿਵੇਂ ਹੋ ਜਾਊਗਾ? ਸਿੱਖਿਆ ਲੈ ਲਈ, ਫਿਰ ਵੀ ਡੁੱਬ ਗਿਆ, ਇਹ ਨਹੀਂ ਹੋ ਸਕਦਾ। ਸਿੱਖ ਨਹੀਂ ਡੁੱਬ ਸਕਦਾ। ਅਸਲ 'ਚ ਜਿਹਨੂੰ ਭੁਲੇਖਾ ਮੈਂ ਸਿੱਖ ਆਂ, ਸਿੱਖ ਹੈ ਨਹੀਂ, ਉਹ ਡੁੱਬ ਗਏ, ਡੁੱਬਣਗੇ ਉਹ। ਜਿਨ੍ਹਾਂ ਨੂੰ ਸਿੱਖ ਹੋਣ ਦਾ ਭੁਲੇਖਾ, ਸਿੱਖ ਹੈ ਨਹੀਂ, ਉਹ ਡੁੱਬ ਜਾਣਗੇ, ਡੁੱਬੇ ਹੋਏ ਨੇ। ਡੁੱਬੇ ਸੇ ਵਣਜਾਰਿਆ, ਸਤਿਗੁਰੂ ਹੈ
ਬੋਹਿਥਾ ਵਿਰਲੇ ਕਿਨੈ ਵਿਚਾਰਿਆ।
ਸਤਿਗੁਰੂ ਦਾ ਜਹਾਜ਼ ਹੈ। ਜਹਾਜ਼ 'ਚ ਬੈਠਾ ਵੀ ਡੁੱਬਦਾ ਹੁੰਦਾ ਕੋਈ? ਇਹ ਜਹਾਜ਼ ਹੈ, ਇੱਕ ਜਹਾਜ਼ ਹੈ। ਇੱਕ ਆਦਮੀ ਆਪਣੇ ਜ਼ੋਰ ਨਾਲ ਤਰ ਕੇ ਸਮੁੰਦਰ ਪਾਰ ਕਰਦਾ ਹੈ। ਉਹ ਤਾਂ ਸਮੁੰਦਰ ਵੀ ਨਹੀਂ ਪਾਰ ਕਰਦੇ। ਉਹ ਤਾਂ ਡੁਬਕੀਆਂ ਮਾਰ ਮਾਰ ਕੇ ਤਾਂ ਮੱਛੀਆਂ ਫੜਦੇ ਨੇ, ਆ ਹੀਰੇ ਹੂਰੇ ਟੋਹਲਦੇ ਨੇ ਸਮੁੰਦਰ ਚੋਂ। ਉਹਨਾਂ ਨੇ ਨਹੀਂ ਸਮੁੰਦਰ ਤੋਂ ਬਾਹਰ ਜਾਣਾ, ਉਹਨਾਂ ਦਾ ਸਮੁੰਦਰ ਖਾਨ ਮਿਲੀ ਹੋਈ ਹੈ ਰੋਜੀ ਰੋਟੀ ਦੀ। ਸਮੁੰਦਰ ਵਿੱਚ ਤਾਂ ਲੜਾਈ ਹੁੰਦੀ ਹੈ, ਸਾਡੇ ਸਮੁੰਦਰ ਤੁਸੀਂ ਮੱਛੀਆਂ ਫੜਨ ਆ ਗਏ, ਇਹ ਤਾਂ ਵੰਡਿਆ ਪਿਆ ਇਹਨਾਂ ਦਾ। ਇਹਨਾਂ ਦਾ ਸਮੁੰਦਰ ਠੀਕ ਹੈ।
ਡੁੱਬੇ ਸੇ ਵਣਜਾਰਿਆ।
ਡੁੱਬੇ ਸੇ ਵਣਜਾਰਿਆ।
ਤੇਰੇ ਵਰਤ ਕਰਨਾ।
ਵਣਜੇ ਉਹ ਮਾਇਆ ਦਾ ਵਣਜ ਹੈ। ਰਾਜ ਦੀ ਇੱਛਾ ਵਣਜ ਨਹੀਂ ਹੈ, ਸਿਆਸਤ ਦੀ ਭੁੱਖ ਵਣਜ ਨਹੀਂ ਹੈ, ਇਹ ਵੀ ਤਾਂ ਵਣਜ ਹੈ, ਪੈਸੇ ਖਰਚਦੇ ਨੇ।
ਵਪਾਰੀ ਬਣ।
ਕਾਂ ਕੁਰਸੀਆਂ ਖਾਤਰ ਕਰਦੇ ਨੇ, ਉਹ ਵੀ ਵਣਜੇ ਹੈ ਨਾ। ਡੁੱਬੇ ਸੇ ਵਣਜਾਰਿਆ, ਸਤਿਗੁਰੂ ਹੈ ਬੋਹਿਥਾ।
ਵਿਰਲੇ ਕਿਨੈ ਵਿਚਾਰਿਆ।
ਭਾਈ ਕਿਸੇ ਬਿਰਲੇ ਨੇ ਵਿਚਾਰਿਆ ਕਿ ਉਹ ਬੋਹਿਥਾ ਜਹਾਜ਼ ਹੈ। ਕਰ ਕਿਰਪਾ
ਪਾਰ ਉਤਾਰਿਆ।
ਕਰੀ ਕਿਰਪਾ ਪਾਰ ਉਤਾਰਿਆ, ਜਿਹਤੇ ਕਿਰਪਾ ਹੋ ਜਾਂਦੀ ਹੈ, ਉਹ ਪਾਰ ਹੋ ਜਾਂਦਾ।